ਅਸੀਂ ਸਭ ਜਾਣਦੇ ਹਾਂ ਕਿ ਗ੍ਰਹਿਣ ਸਮੇਂ ਬ੍ਰਹਿਮੰਡ ਦੀ ਸਾਰੀ ਊਰਜਾ ਬਦਲਦੀ ਹੈ। ਇਸ ਵੇਲੇ ਆਪਣੇ ਧਰਮ ਅਨੁਸਾਰ ਤੁਸੀਂ ਕੀ ਕਰੋਗੇ? ਮੂਲ ਮੰਤਰ ਕਰੋ, ਗਾਇਤਰੀ ਮੰਤਰ ਕਰੋ ਜਾਂ ਮਹਾਮ੍ਰਿਤੁੰਜੇ ਮੰਤਰ ਦੀ ਇੱਕ ਮਾਲਾ ਕੱਢ ਲਓ। ਇਹ ਜਾਪ ਮਨ ਨੂੰ ਪਵਿੱਤਰ ਕਰੇਗਾ ਤੇ ਆਤਮਾ ਨੂੰ ਸ਼ਾਂਤੀ ਦੇਵੇਗਾ। ਜਦੋਂ ਹੀ ਗ੍ਰਹਿਣ ਮੁੱਕਦਾ ਹੈ ਤਾਂ ਸੁੱਚੇ ਪਾਣੀ ਜਾਂ ਗੰਗਾ ਜਲ ਦੇ ਨਾਲ ਇਸ਼ਨਾਨ ਜ਼ਰੂਰੀ ਹੈ। ਜੇ ਕਿਸੇ ਕਾਰਨ ਵਸ ਤੁਸੀਂ ਇਸ਼ਨਾਨ ਨਹੀਂ ਕਰ ਸਕਦੇ ਤਾਂ ਘਰ ਦੇ ਹਰ ਕੋਨੇ-ਕੋਨੇ 'ਚ ਪਵਿੱਤਰ ਅੰਮ੍ਰਿਤ ਜਾਂ ਹੋਲੀ ਵਾਟਰ ਛਿੜਕ ਦਿਓ। ਰਸੋਈ, ਬੈਠਕ, ਦਰਵਾਜ਼ੇ, ਸਟੋਰ ਖਾਸ ਕਰਕੇ ਇਹ ਸਭ ਜਗ੍ਹਾ ਪਵਿੱਤਰਤਾ ਆ ਜਾਣੀ ਹੈ, ਨਕਾਰਾਤਮਕਤਾ ਦੂਰ ਹੋ ਜਾਣੀ, ਨਵੀਂ ਊਰਜਾ ਨਾਲ ਘਰ ਭਰ ਜਾਏਗਾ। ਇਹ ਰਸਮ ਨਹੀਂ ਹੈ, ਵੈਦਿਕ ਤਾਕਤ ਆ। ਮਨ ਸ਼ਾਂਤ ਰਹੇਗਾ, ਘਰ ਸੁਖੀ ਰਹੇਗਾ, ਆਭਾ ਸਾਫ਼ ਰਹੇਗੀ। ਗ੍ਰਹਿਣ ਖਤਮ ਹੋਣ ਤੋਂ ਬਾਅਦ ਇੱਕ ਮੁੱਠੀ ਚਾਵਲ ਜਾਂ ਭੋਜਨ ਕੱਢ ਕੇ ਸਾਈਡ ਤੇ ਰੱਖ ਲਓ। ਸਵੇਰੇ ਦਿਨ ਚੜ੍ਹਦੇ ਸਮੇਂ ਧਰਤੀ ਤੇ ਪੰਛੀਆਂ ਨੂੰ ਪਾ ਦਿਓ। ਪੰਛੀ ਚੋਗਾ ਚੁਗਣਗੇ, ਦਾਣੇ ਖਾਣਗੇ, ਤੁਹਾਨੂੰ ਅਸੀਸਾਂ ਦੇਣਗੇ। ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਹ ਅੱਜ ਇਹ ਰੀਤ ਕਰ ਰਹੇ ਹੋ ਜਾਂ ਨਹੀਂ। ਸੋ ਸੂਰਜ ਗ੍ਰਹਿਣ ਦੋ ਹਜ਼ਾਰ ਪੱਚੀ ਲੱਗਾ ਹੋਇਆ, ਬੇਸ਼ੱਕ ਭਾਰਤ 'ਚ ਨਜ਼ਰ ਨਹੀਂ ਆਉਣਾ, ਪਰ ਤੁਸੀਂ ਇਹ ਉਪਾਅ ਜ਼ਰੂਰ।